ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਮੇਰਾ ਜਸਵੰਤ ਸਿੰਘ ਆ, ਪਿੰਡ ਜਲੂਰ ਆ, ਡਿਸਟ੍ਰਿਕਟ ਬਰਨਾਲਾ।
ਤੇ ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਆ ਪਚਾਨਵੇਂ ਨੌ ਸੌ ਇੱਕੀ ਜ਼ੀਰੋ ਸੱਤਰ ਸੱਠ,
ਪਚਾਨਵੇਂ ਨੌ ਸੌ ਇੱਕੀ
ਜ਼ੀਰੋ ਸੱਤਰ ਸੱਠ।
ਜ਼ੀਰੋ ਸੱਤਰ ਸੱਠ।
ਹਾਂਜੀ
ਜਿਹੜੇ ਆਪਾਂ ਬੱਚੀ ਦੇਖੀ ਹੈ ਨਾ ਜਰਸੀ ਆਪਣੀ ਤਾਜੀ ਸੂਈ ਆ, ਤੇ ਕਿੰਨੀ ਕੁ ਉਮਰ ਦੀ ਹੈ ਇਹ?
ਇਹ ਵੀਰੇ ਆਪਾਂ ਚੌਦਾਂ ਪੰਦਰਾਂ ਕੁ ਮਹੀਨੇ ਦੇ ਇਹ ਕਰਤੀ ਸੀ, ਵੈਸੇ ਆਪਾਂ ਇਹ ਵੀ ਆਪ ਹੀ ਕਰੀ ਆ, ਕੰਮ ਕਰਦੇ ਆਂਗੇ ਪ੍ਰੈਕਟਿਸ।
ਠੀਕ ਹੈ
ਤੇ ਇੱਕੀ ਜ਼ੀਰੋ ਪੈਂਤੀ ਦੀ ਜੀ ਮਗਰ ਫੀਮੇਲ ਹੈਗੀ, ਬਹੁਤ ਵਧੀਆ
ਠੀਕ ਹੈ। ਇੱਕੀ ਜ਼ੀਰੋ ਪੈਂਤੀ ਦੀ ਜਿਹੜੇ ਬੱਚੀ, ਇਹ ਆਪਣੀ ਘਰ ਦੀ ਪਾਲੀ ਹੈ ਬੱਚੀ?
ਘਰ ਦੀ ਪਾਲੀ ਹੋਈ ਬੱਸੀ ਹੈ ਵੀਰੇ। ਇਹਦੀ ਆਪਾਂ ਮਾਂ ਲਈ ਸੀ ਤੋਕੜ ਗੱਭਣ, ਉਦੋਂ ਇਹ ਮਗਰ ਆਈ ਸੀਗੀ।
ਠੀਕ ਹੈ। ਕਿੰਨਾ ਦੋਸਤੀ ਬੈਠ ਥੱਲੇ?
ਤੇ ਹੁਣ ਜਦੋਂ ਆਪਾਂ ਸੇਲ ਕਰੀ ਹੈਗੀ, ਉਹ ਮਾਲਕਾਂ ਦਾ ਫੋਨ ਆਇਆ ਮਗਰ, ਮਤਲਬ ਕਿ ਬੱਤੀ ਪਲੱਸ ਚੱਲ ਰਹੀ ਉਹਦੀ ਬੱਸੀ।
ਠੀਕ ਹੈ, ਉਹਦੀ ਬੱਚੀ ਹੈਗੀ, ਪਰ ਆਪ ਨਹੀਂ ਪਤਾ ਹੈ ਕਿਹੜੇ ਸੀਮਨ ਦੀ ਆ।
ਆਪ ਦਾ ਨਹੀਂ ਪਤਾ ਵੀਰੇ ਕਿਹੜੀ ਸੀ ਹੁੰਦੀ।
ਬੱਚੀ ਆ ਗਈ ਮਗਰ ਇੱਕੀ ਜ਼ੀਰੋ ਪੈਂਤੀ।
ਇੱਕੀ ਜ਼ੀਰੋ ਪੈਂਤੀ ਦੀ
ਠੀਕ ਹੈ, ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ, ਰਾਤ ਹੀ ਸੂਈ ਹੈ ਵੀਰੇ। ਬਸ ਜੇਰ ਜੂਰ ਓਕੇ ਹੈ, ਵੀਡੀਓ ਆਪਣੇ ਕੋਲ ਵੀਰੇ ਓਕੇ ਹੈਗੀ।
ਜੇਰ ਜੂਰ ਜਮਾ ਓਕੇ ਆ? ਠੀਕ ਹੈ
ਹਾਂ, ਕਿਸੇ ਵੀ ਖਾਣ ਪੀਣ ਪੱਖੋਂ ਮਤਲਬ ਕਿ ਓਕੇ ਹੈ ਬੈਠ, ਮਤਲਬ ਕਿ ਐ ਨਹੀਂ ਹੈਗਾ ਵੀ ਸੜ ਸੜ ਖੜੀ ਜਾਊਗੀ।
ਠੀਕ ਹੈ
ਖਾਣ ਪੀਣ ਦੀ ਸੀਲ ਸੁਭਾਅ ਦੀ ਮਤਲਬ ਕਿ ਕੋਈ ਚੱਕਰ ਨਹੀਂ ਕਿਸੇ ਪੱਖੋਂ।
ਠੀਕ ਹੈ। ਦੰਦ ਤੋੜ ਗਈ ਇੱਕ?
ਦੰਦ ਤੋੜ ਗਈ ਵੀਰੇ, ਥੋੜੀ ਹੋ ਗਿਆ ਮੈਨੂੰ ਬਸ ਪੰਦਰਾਂ ਵੀਹ ਦਿਨ ਹੋ ਗਏ ਹੋਣਗੇ, ਪਹਿਲਾਂ ਖੀਰੀ ਸੀਗੀ,
ਠੀਕ ਹੈ। ਅੱਛਾ, ਦੋਗੇ ਦੰਦ ਚੱਕਦੀ ਪਈ ਹੈਗੀ।
ਹੁਣ ਚੱਕਦੀ ਪਈ ਹੈ।
ਠੀਕ ਹੈ, ਤੇ ਇਹ ਹੁਣ ਦੁੱਧ ਕਿੰਨਾ ਕੁ ਸਟਾਰਟਿੰਗ ਆ? ਸਵੇਰੇ ਬੋਲਾ ਬੂਲਾ ਚੋਏ ਹੋਊ ਆਪਾਂ।
ਬੌਲਾ ਬਾ ਵੀਰੇ ਬੱਸੀ ਨੂੰ ਜਗਾਇਆ ਕੁਛ ਦੋ ਢਾਈ ਦੋ ਢਾਈ ਲੀਟਰ ਦੁੱਧ ਚ ਆ ਕੇ ਇਹਨੂੰ ਉਦੋਂ ਪਿਲਾਤਾ ਸੀਗਾ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਦੇ ਤੁਹਾਡੇ ਹਿਸਾਬ ਨਾਲ ਇਹ?
ਅੰਦਾਜ਼ਾ ਦੇਖੋ ਵੈਸੇ ਵੀਰੇ ਕਰਮ ਵਾਲੀ ਜਿਵੇਂ ਖਾਂਦੇ ਪੀਂਦੀ ਬਹੁਤ ਵਧੀਆ ਹੈਗੀ, ਲੱਗਦਾ ਹੈਗਾ ਵੀ ਵੀਹ ਪਲੱਸ ਬਾਈ ਤੇ ਜਿੰਨਾ ਕੁ ਅਗਲੀ ਸੇਵਾ ਆਈ ਗਾਹਾਂ ਉਹ ਹਿਸਾਬ ਦੇ ਨਾਲ।
ਠੀਕ ਹੈ ਠੀਕ ਹੈ, ਵੀ ਵੀਹ ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ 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 ਰੇਟ ਵੀਰੇ ਫੋਨ ਤੇ ਹੀ ਕਰ ਲਾਂਗੇ, ਕੋਈ ਗੱਲ ਨਹੀਂ।
ਰੇਟ ਇਹਦਾ ਕੀ ਰੱਖਿਆ ਆਪਾਂ?
ਤੇ ਮੈਂ
ਹੋਊਗਾ ਜਾਇਜ਼ ਜਮਾ।
ਹਾਂ ਕਰਾਂਗੇ ਜਾਇਜ਼ ਵੀਰੇ, ਵੇਚਣ ਵਾਲਾ ਤਾਂ।
ਪਰ ਫੇਸ ਕੁਆਲਿਟੀ ਵਗੈਰਾ ਦੇਖੋ ਬੈਠ ਦੀ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬਲੀ ਵੀ, ਮੂੰਹ ਮੱਥਾ ਚੰਗਾ ਸੋਹਣਾ ਸਾਫ ਸੁਥਰਾ। ਸੋ ਲਿੱਸੀ ਨਾ ਵੀ ਕਿਸੇ ਪਾਸੇ ਨੂੰ। ਸੋ ਲੇਵਾ ਵਗੈਰਾ ਦੇਖ ਸਕਦੇ ਹੋ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ। ਤੇ ਬਾਈ ਜੀ ਚੋਣ ਚਵਾਦੀ ਕਿਵੇਂ ਵਧੀਆ ਨਿਕਲੀ ਪੋਲੀ?
ਚੋਣ ਚਵਾਈ ਪੂਰੀ ਵਧੀਆ ਵੀਰੇ,
ਠੀਕ ਹੈ, ਤੇ ਬੱਚੀ ਆ ਗਈ ਮਗਰ ਇੱਕੀ ਜ਼ੀਰੋ ਪੈਂਤੀ ਦੀ ਹਨਾ। ਸੋ ਬੱਚਾ ਦੇਖ ਸਕਦੇ ਬਹੁਤ ਪਿਆਰਾ। ਸੋ ਤੇ ਨਿਆਣਾ ਨੂੰ ਤਾਂ ਪਵਾ ਲੈਂਦੇ ਹੋ ਕਿ ਵੈਸੇ ਵੀ ਚੋ ਸਕਦੇ ਆਪਾਂ?
ਵੈਸੇ ਵੈਸੇ ਚੋਲੋ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ, ਨੰਬਰ ਬੋਲ ਜੀ ਦੁਬਾਰੇ ਆਪਣਾ।
ਪਚਾਨਵੇਂ ਨੌ ਸੌ ਇੱਕੀ ਵੀਰੇ ਜ਼ੀਰੋ ਸੱਤਰ ਸੱਠ।
ਇੱਕ ਗੇੜਾ ਹੋਰ ਕੜਾ ਦੀ ਮੜਾ ਜਿਹਦਾ। ਸੋ ਪਿੰਡ ਜਲੂਰ ਆ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ ਗਿਆ। ਥਣ ਦੇਖ ਸਕਦੇ ਹੋ ਚਾਰੇ ਨਿਖੜਵੇਂ ਸਾਫ ਸੁਥਰੇ ਤੇ ਸੂਈ ਸਵਾਈ ਹੈ ਜਮਾ। ਮੈਂ ਲੈ ਚੱਲ ਕੋਈ ਗੱਲ ਨਹੀਂ। ਸੋ ਮੂੰਹ ਮੱਥਾ ਦੇਖ ਸਕਦੇ ਹੋ। ਕਿਸੇ ਵੀ ਵੀਰ ਦੇ ਬੱਚੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ
ਆਮਣੇ ਬੱਸੀ ਆਵੇ ਖੋਲ ਦੇ, ਆਹ ਆਹ ਵੀਡੀਓ ਦੇ ਵੀ ਨਾਲ ਪਾ ਦੀ ਉਹਦੀ ਬੱਸੀ ਖੋਲੀ।
ਠੀਕ ਹੈ ਤਹਿ ਦਿਲੋਂ ਧੰਨਵਾਦ।